ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਕਿਸਾਨ ਵੀਰਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਪੱਚੀ ਤਰੀਕ ਤੋਂ ਲੈ ਕੇ ਤੀਹ ਤਰੀਕ ਪੰਜਾਬ ਦੇ ਵਿੱਚ ਅਪ੍ਰੈਲ ਦੇ ਜੋ ਆਖਰੀ ਪੰਜ ਛੇ ਦਿਨ ਬਚੇ ਹੋਏ ਹਨ, ਉਹਨਾਂ ਦੇ ਵਿੱਚ ਮੌਸਮ ਦੀ ਕੀ ਹਲਚਲ ਦਿਖਾਈ ਦੇ ਰਹੀ ਹੈ, ਕਿਸਾਨਾਂ ਦੇ ਲਈ ਮੌਸਮ ਦੀ ਕੀ ਗਤੀਵਿਧੀਆਂ ਦਿਖਾਈ ਦੇ ਰਹੀਆਂ ਨੇ, ਕਿਸਾਨੀ ਪੱਖ ਤੋਂ ਖੇਤੀਬਾੜੀ ਦੇ ਲਈ ਲਾਹੇਵੰਦ ਹੋਵੇਗਾ ਮੌਸਮ ਜਾਂ ਫਿਰ ਕਿਤੇ ਨਾ ਕਿਤੇ ਚਿੰਤਾ ਵਧਾਉਂਦਾ ਹੋਇਆ ਦਿਖਾਈ ਦੇ ਰਿਹਾ ਹੈ। ਫਿਲਹਾਲ ਜੋ ਵਾਰਨਿੰਗ ਜਾਰੀ ਕੀਤੀ ਗਈ ਹੈ ਮੌਸਮ ਵਿਭਾਗ ਵੱਲੋਂ, ਕਿਤੇ ਨਾ ਕਿਤੇ ਚਿੰਤਾ ਦੇ ਵਿੱਚ ਕਿਸਾਨਾਂ ਦੀ ਵਾਧਾ ਕਰ ਸਕਦੀ ਹੈ। ਤੇ ਕੀ ਵਾਰਨਿੰਗ ਹੈ, ਉਹ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਚੌਵੀ ਤਰੀਕ ਨੂੰ ਇਹ ਵਾਰਨਿੰਗ ਜੋ ਜਾਰੀ ਹੋਈ ਹੈ ਕੱਲ੍ਹ, ਯਾਨੀ ਕਿ ਚੌਵੀ ਤਰੀਕ ਦੁਪਹਿਰ ਵੇਲੇ ਜੋ ਵਾਰਨਿੰਗ ਜਾਰੀ ਹੈ, ਉਸ ਤੋਂ ਸਾਫ਼ ਦਿਖਾਈ ਦੇ ਰਿਹਾ ਹੈ ਕਿ ਆਉਂਦੇ ਸੱਤ ਦਿਨਾਂ ਦਾ ਜੋ ਮੌਸਮ ਹੈ, ਯਾਨੀ ਕਿ ਚੌਵੀ ਤਰੀਕ ਤੋਂ ਲੈ ਕੇ ਤੀਹ ਤਰੀਕ ਦੇ ਵਿੱਚ ਮੌਸਮ ਕਿਤੇ ਨਾ ਕਿਤੇ ਕਰਵਟ ਬਦਲਦਾ ਦਿਖਾਈ ਦੇ ਰਿਹਾ ਹੈ। ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਪੱਚੀ ਤਰੀਕ ਅੱਜ, ਯਾਨੀ ਕਿ ਪੱਚੀ ਤਰੀਕ ਨੂੰ ਮੌਸਮ ਸਾਫ਼ ਬਣਿਆ ਰਹੇਗਾ, ਪਰ ਛੱਬੀ ਤੋਂ ਲੈ ਕੇ ਤੀਹ ਤਰੀਕ ਇਹ ਪੰਜ ਦਿਨ ਜੋ ਹਨ, ਉਹ ਕਿਤੇ ਨਾ ਕਿਤੇ ਪੰਜਾਬ ਦੇ ਉੱਪਰ ਭਾਰੂ ਪੈਂਦੇ ਦਿਖਾਈ ਦੇ ਰਹੇ ਹਨ। ਹਰਿਆਣਾ ਦੇ ਵਿੱਚ ਕਿਤੇ ਨਾ ਕਿਤੇ ਛੱਬੀ ਅਤੇ ਸਤਾਈ ਤਰੀਕ ਨੂੰ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਣ ਕੇ ਇਸ ਦਾ ਕੰਮ ਖਤਮ ਹੋ ਜਾਵੇਗਾ, ਪਰ ਕਿਤੇ ਨਾ ਕਿਤੇ ਪੰਜਾਬ ਦੇ ਪੱਖ ਤੋਂ ਗੱਲ ਕਰੀਏ ਤਾਂ ਮੌਸਮ ਦੇ ਹਾਲਾਤ ਵਿਗੜਦੇ ਹੋਏ ਦਿਖਾਈ ਦੇ ਰਹੇ ਹਨ। ਕਿਸਾਨ ਵੀਰਾਂ ਦੀ ਚਿੰਤਾ ਮੌਸਮ ਦੇ ਦੇਖ ਕੇ ਵੱਧ ਸਕਦੀ ਹੈ। ਵਾਰਨਿੰਗ ਦੀ ਗੱਲ ਕਰ ਲਈਏ, ਕਿਤੇ ਨਾ ਕਿਤੇ ਜੋ ਮੌਸਮ ਵਿਭਾਗ ਵੱਲੋਂ ਵਾਰਨਿੰਗ ਜਾਰੀ ਕੀਤੀ ਗਈ ਹੈ, ਉਹ ਛੱਬੀ ਅਤੇ ਸਤਾਈ ਤਰੀਕ ਤੱਕ ਫਿਲਹਾਲ ਜਾਰੀ ਕੀਤੀ ਗਈ ਹੈ, ਕਿਉਂਕਿ ਜ਼ਿਆਦਾ ਲੰਬੀ ਟਾਈਮ ਦੀ ਵਾਰਨਿੰਗ ਫਿਲਹਾਲ ਹਜੇ ਜਾਰੀ ਨਹੀਂ ਕਰ ਸਕਦੇ, ਕਿਉਂਕਿ ਪ੍ਰੀ ਮੌਨਸੂਨ ਸੀਜ਼ਨ ਚੱਲ ਰਿਹਾ ਹੈ। ਤੇ ਇਸ ਦੇ ਵਿੱਚ ਛੱਬੀ ਅਤੇ ਸਤਾਈ ਇਹ ਦੋ ਦਿਨ ਹਨ ਜਿਨ੍ਹਾਂ ਦੇ ਵਿੱਚ ਵਾਰਨਿੰਗ ਯੈਲੋ ਅਤੇ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਛੱਬੀ ਤਰੀਕ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਦੁਪਹਿਰ ਤਿੰਨ ਵਜੇ ਦੇ ਨੇੜੇ ਤੇੜੇ ਪੰਜਾਬ ਦੇ ਵਿੱਚ ਇਹ ਪੱਛਮੀ ਸਿਸਟਮ ਆਪਣਾ ਐਕਟੀਵੇਟ ਹੋ ਕੇ ਰੰਗ ਦਿਖਾਉਣੇ ਸ਼ੁਰੂ ਕਰ ਦੇਵੇਗਾ। ਪੱਚੀ ਤਰੀਕ ਤਾਂ ਮੌਸਮ ਸਾਫ਼ ਨਿਕਲ ਜਾਵੇਗਾ, ਕਿਤੇ ਨਾ ਕਿਤੇ ਛੱਬੀ ਤਰੀਕ ਹੁੰਦੇ ਹੁੰਦੇ ਬੱਦਲਵਾਈ ਪੰਜਾਬ ਦੇ ਵਿੱਚ ਐਂਟਰ ਕਰੇਗੀ ਤੇ ਉਹ ਛੱਬੀ ਤਰੀਕ ਸ਼ਾਮ ਦੇ ਵੇਲੇ ਤੋਂ ਆਪਣਾ ਅਸਰ ਦਿਖਾਉਣਾ ਸ਼ੁਰੂ ਕਰ ਦੇਵੇਗੀ। ਪੰਜਾਬ ਦੇ ਟੁੱਟਵੇਂ ਰੂਪਾਂ ਦੇ ਵਿੱਚ ਮਾਝੇ ਅਤੇ ਮਾਲਵੇ ਬੈਲਟ ਦੇ ਵਿੱਚ ਬਹੁਤ ਜ਼ਿਆਦਾ ਇਸ ਦਾ ਅਸਰ ਦਿਖਾਈ ਦੇਵੇਗਾ। ਪਹਿਲੇ ਸ਼ੁਰੂਆਤੀ ਦਿਨਾਂ ਦੇ ਵਿੱਚ ਕਿਣਮਣ ਕਾਣੀ, ਹਨੇਰੀ, ਝੱਖੜ ਅਤੇ ਕਿਤੇ ਨਾ ਕਿਤੇ ਗੜੇਮਾਰੀ ਵੀ ਇਹਨਾਂ ਦਿਨਾਂ ਦੇ ਵਿੱਚ ਹੋ ਸਕਦੀ ਹੈ। ਸਤਾਈ ਤਰੀਕ ਤੱਕ ਇਹ ਸਵੇਰ ਦੇ ਵੇਲੇ ਤੱਕ ਮੌਸਮ ਐਵੇਂ ਬਣਿਆ ਰਹੇਗਾ, ਟੁੱਟਵੀਂ ਬੱਦਲਵਾਈ, ਕਿਣਮਣ ਕਾਣੀ ਹੁੰਦੀ ਰਹੇਗੀ ਤੇ ਸਤਾਈ ਤਰੀਕ ਤੋਂ ਬਾਅਦ ਦੁਪਹਿਰ ਤੋਂ ਤੱਕ ਮਾੜਾ ਮੋਟਾ ਬੱਦਲ ਨਿੰਬਲ ਸਾਫ਼ ਹੋਵੇਗਾ, ਪਰ ਕਿਤੇ ਨਾ ਕਿਤੇ ਤਿੰਨ ਵਜੇ ਤੋਂ ਬਾਅਦ ਸ਼ਾਮ ਦੇ ਵੇਲੇ ਤੋਂ ਫਿਰ ਕਿਤੇ ਨਾ ਕਿਤੇ ਦੁਬਾਰਾ ਤੋਂ ਇੱਕ ਛਰਾਟੇਦਾਰ ਮੀਂਹ, ਹਨੇਰੀ, ਝੱਖੜ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ, ਜਿਹਦੇ ਵਿੱਚ ਕਿ ਮਾਝਾ, ਮਾਲਵਾ ਤੇ ਸੈਂਟਰਲ ਪੰਜਾਬ ਆਵੇਗਾ, ਉਹ ਕਿਤੇ ਨਾ ਕਿਤੇ ਦੁਬਾਰਾ ਤੋਂ ਭਾਰੀ ਮੀਂਹ ਦੀ ਚਪੇਟ ਦੇ ਵਿੱਚ ਆਉਂਦੇ ਹੋਏ ਦਿਖਾਈ ਦੇ ਰਹੇ ਨੇ। ਪਰ ਸ਼ਾਮ ਦੇ ਵੇਲੇ ਤੱਕ ਕਿਤੇ ਨਾ ਕਿਤੇ ਮਾਲਵਾ ਵੀ ਸਤਾਈ ਤਰੀਕ ਦੇ ਬੈਲਟ ਦੇ ਵਿੱਚ ਵਿੱਚ ਮਾਲਵਾ ਬੈਲਟ ਦੇ ਵਿੱਚ ਵੀ ਕਿਤੇ ਨਾ ਕਿਤੇ ਕਣਮਣ ਕਾਣੀ ਜਾਂ ਭਾਰੀ ਝੱਖੜ, ਮੀਂਹ, ਹਨੇਰੀ ਹੋਣ ਦੇ ਅਸਾਰ ਦਿਖਾਈ ਦੇ ਰਹੇ ਨੇ। ਹਵਾ ਜਿਵੇਂ ਜਿਵੇਂ ਆਪਣਾ ਰੁੱਖ ਬਦਲੇਗੀ ਤਾਂ ਮੌਸਮ ਦੀ ਕਰਵਟ ਲੈਣ ਦੇ ਅਸਾਰ ਬਣਦੇ ਦਿਖਾਈ ਦੇ ਰਹੇ ਨੇ। ਅਠਾਈ ਤਰੀਕ ਨੂੰ ਕਿਤੇ ਨਾ ਕਿਤੇ ਮੁੜ ਕੇ ਫੇਰ ਇਹ ਛੱਬੀ, ਸਤਾਈ ਅਤੇ ਅਠਾਈ ਤਰੀਕ ਦੀ ਦੁਪਹਿਰ ਤੱਕ ਇਹ ਮੌਸਮ ਐਵੇਂ ਹੀ ਚੱਲਦਾ ਰਹੇਗਾ ਤੇ ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਕਮਜ਼ੋਰ ਹੁੰਦਾ ਹੋਇਆ ਦਿਖਾਈ ਦੇਵੇਗਾ ਸਤਾਈ ਤਰੀਕ ਨੂੰ ਮੌਸਮ, ਤੇ ਅਠਾਈ ਤਰੀਕ ਦੇ ਵਿੱਚ ਹੌਲੀ ਹੌਲੀ ਕਿਤੇ ਨਾ ਕਿਤੇ ਹਲਕੀ ਫੁਲਕੀ ਦਰਮਿਆਨੀ ਕਿਣਮਣ ਕਾਣੀ ਪੰਜਾਬ ਦੇ ਟੁੱਟਵੇਂ ਹਿੱਸਿਆਂ ਦੇ ਵਿੱਚ ਦਿਖਾਈ ਦੇਵੇਗੀ। ਉਨੱਤੀ ਤਰੀਕ ਨੂੰ ਮੌਸਮ ਫਿਲਹਾਲ ਸਾਫ਼ ਦਿਖਾਈ ਦੇ ਰਿਹਾ ਹੈ, ਪਰ ਕਿਤੇ ਨਾ ਕਿਤੇ ਤੀਹ ਤਰੀਕ ਨੂੰ ਦੁਬਾਰਾ ਤੋਂ ਫੇਰ ਇੱਕ ਵਾਰੀ ਛਰਾਟੇਦਾਰ ਕਿਣਮਣ ਕਾਣੀ ਪੰਜਾਬ ਦੇ ਟੁੱਟਵੇਂ ਹਿੱਸਿਆਂ ਦੇ ਵਿੱਚ ਮਾਝਾ, ਮਾਲਵਾ ਤੇ ਦੁਆਬਾ ਤਿੰਨਾਂ ਏਰੀਆ ਦੇ ਵਿੱਚ ਕਿਤੇ ਨਾ ਕਿਤੇ ਹੁੰਦੀ ਦਿਖਾਈ ਦੇ ਰਹੀ ਹੈ, ਤੇ ਤੀਹ ਤਰੀਕ ਨੂੰ ਫਿਰ ਤੋਂ ਕਿਤੇ ਨਾ ਕਿਤੇ ਮੌਸਮ ਆਪਣਾ ਰੰਗ ਬਦਲਦਾ ਦਿਖਾਈ ਦੇਵੇਗਾ। ਤੇ ਇਹ ਸੀ ਜਾਣਕਾਰੀ ਆਉਂਦੇ ਛੇ ਦਿਨਾਂ ਦੀ ਪੱਚੀ ਤੋਂ ਲੈ ਕੇ ਤੀਹ ਤਰੀਕ ਦੇ ਵਿੱਚ, ਜੋ ਕਿ ਕਿਸਾਨਾਂ ਦੇ ਲਈ ਬਹੁਤ ਚੰਗੀ ਖਬਰ ਤਾਂ ਨਹੀਂ ਹੈ, ਪਰ ਕਿਤੇ ਨਾ ਕਿਤੇ ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਡੀ ਜਾਣਕਾਰੀ ਨੂੰ ਲੈ ਕੇ ਆਪਣੀ ਖੇਤੀਬਾੜੀ ਦੇ ਕੰਮ ਦੇ ਵਿੱਚ ਇਸ ਨੂੰ ਇੰਪਲੀਮੈਂਟ ਕਰੋਗੇ ਤੇ ਮੌਕੇ ਸਿਰ ਆਪਣੀ ਸਾਰੀ ਜਾਣਕਾਰੀ ਦੇ ਮੁਤਾਬਿਕ ਆਪਣੇ ਕੰਮ ਧੰਦੇ ਨਿਬੇੜਨ ਦੀ ਕੋਸ਼ਿਸ਼ ਕਰੋਗੇ। ਉਮੀਦ ਕਰਦੇ ਹਾਂ ਸਾਡੀ ਦਿੱਤੀ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਵੇਗੀ, ਤੁਹਾਨੂੰ ਲਾਹੇਵੰਦ ਲੱਗੀ ਹੋਵੇਗੀ ਤੁਹਾਡੇ ਕੰਮ ਦੇ ਲਈ। ਅਗਰ ਤੁਹਾਨੂੰ ਕਿਸਾਨੀ ਦੇ ਰਿਲੇਟਡ ਹੋਰ ਗੱਲਾਂ ਦੀ ਵੀ ਜ਼ਰੂਰਤ ਪੈਂਦੀ ਹੈ ਜਾਂ ਫਿਰ ਤੁਹਾਨੂੰ ਲਗਾਤਾਰ ਮੌਸਮ ਦੀ ਜਾਣਕਾਰੀ ਦੀ ਲੋੜ ਰਹਿੰਦੀ ਹੈ, ਤਾਂ ਕਿਰਪਾ ਕਰਕੇ ਸਾਡਾ ਚੈਨਲ YouTube Wale Farmer subscribe ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਤਾਂ ਕਿ ਮੌਸਮ ਦੀ ਜਾਣਕਾਰੀ ਦੀ ਜੋ ਵੀ ਅਸੀਂ ਵੀਡੀਓ ਅਪਲੋਡ ਕਰੀਏ ਤੁਹਾਡੇ ਤੱਕ ਮੌਕੇ ਸਿਰ ਉਸ ਦੀ ਨੋਟੀਫਿਕੇਸ਼ਨ ਆ ਜਾਵੇਗੀ ਤੇ ਤੁਸੀਂ ਮੌਕੇ ਸਿਰ ਹੀ ਉਸ ਨੂੰ ਵੀਡੀਓ ਨੂੰ ਦੇਖ ਕੇ ਆਪਣੀ ਕਿਸਾਨੀ ਜ਼ਿੰਦਗੀ ਦੇ ਵਿੱਚ ਇੰਪਲੀਮੈਂਟ ਕਰਕੇ ਆਪਣੇ ਰੁਝੇਵਿਆਂ ਨੂੰ ਮੌਕੇ ਸਿਰ ਨਿਪਟਾ ਸਕੋਗੇ ਤੇ ਵਾਧੂ ਨੁਕਸਾਨ ਹੋਣ ਤੋਂ ਕਿਤੇ ਨਾ ਕਿਤੇ ਬਚ ਸਕੋਗੇ। ਇਸੇ ਆਸ ਦੇ ਨਾਲ ਚੈਨਲ YouTube Farmer ਵਾਲੇ ਫਾਰਮਰ ਦੇਖਣ ਵਾਲੇ ਸਾਰੇ ਕਿਸਾਨ ਵੀਰਾਂ ਦਾ ਧੰਨਵਾਦ ਹੈ ਜੀ।